ਕੋਸ਼ਿਸ਼ ਤਾਂ ਕੀਤੀ, ਨਹੀਂ ਤਾਂ ਐਂ ਐਂ ਫਿਰਦੇ ਸੀ ਖੁੱਲੇ। ਕਦੇ ਜੇਲ੍ਹ 'ਚ ਭੇਜ ਦਿੰਦੇ ਆ, ਕਦੇ ਝੂਠਾ ਪਰਚਾ ਪਾ ਦਿੰਦੇ ਆ, ਆ ਇੱਥੋਂ ਵਾਲੇ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਮਤਲਬ ਜਿਹੜਾ ਇਹਨਾਂ ਦੀ ਕੁਰਸੀ ਹਿਲਾਉਂਦਾ ਹੈ ਨਾ, ਉਹਨੂੰ ਤਾਂ ਇਹ ਪੈਂਦੇ ਨੇ ਬਸ। ਹੰਕਾਰ ਬਹੁਤ ਵੱਡੀ ਜਿਹੜੀ ਆਕਾ, ਪਰਸੋਂ ਹੀ ਟੁੱਟਿਆ ਹੰਕਾਰ ਕਈਆਂ ਦਾ। ਕੋਸ਼ਿਸ਼ ਤਾਂ ਕੀਤੀ, ਨਹੀਂ ਤਾਂ ਐਂ ਐਂ ਫਿਰਦੇ ਸੀ ਖੁੱਲੇ। ਪੰਜ ਸਾਲ ਉਹ, ਪੰਜ ਸਾਲ ਉਹ, ਤੂੰ ਆ ਗਿਆ ਮੈਂ ਮੈਨੂੰ ਨਾ ਕੁਛ ਕਹੀਂ, ਮੈਂ ਆ ਗਿਆ ਮੈਂ ਤੈਨੂੰ ਨਹੀਂ ਕੁਛ ਕਹਿੰਦਾ। ਸਮਝੌਤੇ ਹੋਏ ਪਏ ਸੀ। ਆਪਾਂ ਨੇ ਵੀ ਹੱਥ ਜੇ ਖੜੇ ਕਰਤੇ ਸੀ ਵੀ ਇਹੀ ਆਉਂਦੇ ਹੁੰਦੇ ਯਾਰ। ਜਦੋਂ ਸਾਡੇ ਵਰਗਿਆਂ ਨੇ ਮੈਦਾਨ ਚ ਆਉਣ ਦਾ ਫੈਸਲਾ ਕੀਤਾ, ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ, ਉਹਨੇ ਆਪਣੀ ਅਫਸਰੀ ਛੱਡੀ, ਇਨਕਮ ਟੈਕਸ ਦੇ ਕਮਿਸ਼ਨਰ ਹੈ ਅਰਵਿੰਦ ਕੇਜਰੀਵਾਲ, ਆਈ I T Kharagpur ਦੇ ਪੜ੍ਹੇ ਹੋਏ ਆ, ਦੇਸ਼ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਲੀਡਰ ਨੇ। ਉਹਨਾਂ ਦੀ ਪਤਨੀ ਵੀ I R S ਹੈ, Indian Revenue Service, income tax ਦੀ ਕਮਿਸ਼ਨਰ। ਨੌਕਰੀ ਛੱਡ ਕੇ ਕਹਿੰਦੇ ਆ ਜਾਓ ਯਾਰ ਇੱਧਰ ਚੱਲਦੇ ਆ। ਕਦੇ ਜੇਲ੍ਹ 'ਚ ਭੇਜ ਦਿੰਦੇ ਆ, ਕਦੇ ਝੂਠਾ ਪਰਚਾ ਪਾ ਦਿੰਦੇ ਆ, ਆ ਇੱਥੋਂ ਵਾਲੇ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਮਤਲਬ ਜਿਹੜਾ ਇਹਨਾਂ ਦੀ ਕੁਰਸੀ ਹਿਲਾਉਂਦਾ ਹੈ ਨਾ, ਉਹਨੂੰ ਤਾਂ ਇਹ ਪੈਂਦੇ ਨੇ ਬਸ ਵੀ ਐਂ ਕਿਉਂ, ਇਹ ਕਿਉਂ ਆ ਗਿਆ, ਇਹ ਤਾਂ ਇੱਥੇ ਹੀ। ਮਤਲਬ ਸਾਨੂੰ ਵੈਰਾਈਟੀ ਉਹ ਦੱਸਦੇ ਆ, ਇਹ ਕਿਹੋ ਜਿਹੀ ਵੈਰਾਈਟੀ ਆ ਗਈ। ਮੈਂ ਕਿਹਾ ਜੀ ਹਾਂ ਤੁਹਾਨੂੰ ਹਰਾਉਣ ਵਾਲੀ ਆ ਗਈ, ਵੈਰਾਈਟੀ ਆ ਗਈ। ਤੁਸੀਂ ਚੱਜ ਦੇ ਹੁੰਦੇ ਅਸੀਂ ਕਿਉਂ ਆਉਂਦੇ, ਸਾਨੂੰ ਕੀ ਲੋੜ ਪਈ ਸੀ? ਤੁਸੀਂ ਚੱਜ ਦੇ ਨਹੀਂ ਨਿਕਲੇ ਨਾ, ਤੁਹਾਡੇ ਤੋਂ ਦੁਖੀ ਹੋ ਕੇ ਅਸੀਂ ਆਏ ਹਾਂ। ਫਿਰ ਤਾਂ ਲੋਕਾਂ ਨੇ ਸਾਥ ਦਿੱਤਾ। ਮਤਲਬ ਮਜ਼ਾਕ ਕਰਦੇ, ਮਜ਼ਾਕ ਸਾਨੂੰ। ਜਦੋਂ ਮੈਂ ਚੌਦਾਂ ਚ ਲੜਨ ਲੱਗਿਆ ਨਾ ਸੰਗਰੂਰ ਤੋਂ, ਪੋਸਟਰ ਤਾਂ ਛਪਾਉਣੇ ਹੀ ਸੀਗੇ, ਹੁਣ ਹੱਥ ਬੰਨ੍ਹ ਕੇ ਫੋਟੋ ਖਿਚਾ ਲਈ ਮੈਂ ਤੇ ਪੋਸਟਰ ਲੱਗ ਗਏ ਕੰਧਾਂ ਤੇ। ਮਨ ਮਜ਼ਾਕ ਕਰਦੇ ਸੀ। ਅਕਾਲੀ ਦਲ ਉਦੋਂ ਅਕਾਲੀ ਦਲ ਵੱਲੋਂ ਸੀ, ਅੱਜ ਕੱਲ੍ਹ ਨਹੀਂ ਹੈਗੇ ਅਕਾਲੀ ਦਲ 'ਚ। ਇੱਕ ਤਾਂ ਇਹ ਵੀ ਹੈ ਲੀਡਰਾਂ ਦਾ ਨਾ ਪਤਾ ਕਰਨਾ ਪੈਂਦਾ ਇਹਨਾਂ ਦਾ ਵੀ ਅੱਜ ਕੱਲ੍ਹ ਕਿੱਥੇ ਨੇ ਇਹ। ਕਈਆਂ ਨੂੰ ਤਾਂ ਆਪ ਨੂੰ ਨਹੀਂ ਪਤਾ ਹੁੰਦਾ, ਭੋਗ ਭੋਗ ਤੇ ਜਾਣ ਵੇਲੇ ਡਰਾਈਵਰ ਤੋਂ ਪੁੱਛਦੇ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਾਂਗੇ ਅੱਜ, ਇੰਨੀਆਂ ਬਦਲ ਲੈਂਦੇ ਆ। ਤੇ ਮਜ਼ਾਕ ਕੀਤਾ ਕਿ ਸੁਖਦੇਵ ਸਿੰਘ ਢੀਂਡਸੇ ਨੇ, ਕਹਿੰਦਾ ਭਗਵੰਤ ਮਾਨ ਦੀ ਫੋਟੋ ਦੇਖੀ, ਕਹਿੰਦਾ ਮੈਂ ਆਉਂਦੇ ਆਉਂਦੇ ਨੇ ਗੱਡੀ 'ਚ ਪੋਸਟਰ ਦੇਖਿਆ, ਉਹਦੀ ਫੋਟੋ ਦੇਖ ਕੇ ਕਹਿੰਦਾ ਮੈਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ ਢੀਂਡਸਾ ਸਾਹਿਬ, ਹੱਸ ਲਓ, ਵੀਹ ਕੁ ਦਿਨ ਰਹਿ ਗਏ ਵੋਟਾਂ 'ਚ, ਮੇਰੀ ਫੋਟੋ ਦੇਖ ਕੇ ਹੱਸ ਲਓ, ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਰੋਇਆ ਕਰੋਗੇ ਤੁਸੀਂ।
ਅੱਜ ਮੇਰਾ ਨਾਂ ਲੈ ਕੇ ਦੇਖੋ, ਜਿਹੜੇ ਮਰਜ਼ੀ ਲੀਡਰ ਮੂਹਰੇ ਚੀਕ ਮਾਰਦਾ, ਇਹ ਨਾ ਉਹਦਾ ਨਾਂ ਨਾ ਲਓ ਯਾਰ। ਉਹ ਮੈਂ ਕੀ ਕਹਿਣਾ ਭਰਾਵੋ ਤੁਹਾਨੂੰ, ਮੈਂ ਸੱਚ ਦੱਸਤਾ ਬਸ ਲੋਕਾਂ ਨੂੰ ਵੀ ਆਹ ਸੱਚ ਆ, ਓਏ ਲੁੱਟੀ ਜਾਂਦੇ ਆ, ਓਏ ਆਹ ਸੱਚ ਆ ਅਸਲ 'ਚ। ਉਹ ਇਹਨਾਂ ਨੂੰ ਹਟਾ ਦਿਓ, ਆਪਾਂ ਹਟਾ ਸਕਦੇ ਆ ਇਹਨਾਂ ਨੂੰ, ਵੋਟਾਂ ਪਾ ਦਿਓ, ਵੋਟਾਂ ਨਾਲ ਹਟ ਜਾਣਗੇ। ਕੱਲ ਨੂੰ ਜੇ ਮੈਂ ਨਾ ਹੀ ਕੰਮ ਕਰੂੰਗਾ, ਮੈਨੂੰ ਹਟਾ ਦਿਓ ਯਾਰ। ਇਹ ਕੋਈ ਕੁੰਭ ਦਾ ਮੇਲਾ ਬਾਰਾਂ ਸਾਲਾਂ ਬਾਅਦ ਆਊਗਾ? ਹੁਣ ਆ ਗਈ ਥੱਲੇ ਧਰਤੀ ਤੇ ਆ ਗਿਆ। ਹੰਕਾਰ ਬਹੁਤ ਵੱਡੀ ਜਿਹੜੀ ਅੱਗ, ਪਰਸੋਂ ਹੀ ਟੁੱਟਿਆ ਹੰਕਾਰ ਕਈਆਂ ਦਾ। ਉਹ ਤੁਰਦੇ ਹੀ ਆਏ ਜੋ ਕਬੱਡੀ ਪਾਉਣ ਜਾਂਦੇ ਹੁਣ ਲੋਕਾਂ ਵੱਲ ਐ। ਯਾਰ ਗੱਲ ਹੈ ਕੋਈ, ਆਰਾਮ ਨਾਲ ਤੁਰ ਲੋ ਯਾਰ। ਲੋਕ ਨਹੀਂ ਬਰਦਾਸ਼ਤ ਕਰਦੇ ਫਿਰ, ਲੋਕ ਕਹਿੰਦੇ ਕੋਈ ਗੱਲ ਨਹੀਂ, ਕਰਾਂਗੇ ਠੀਕ ਫਿਰ, ਕਿਉਂਕਿ ਵਾਰੀ ਤਾਂ ਲੋਕਾਂ ਦੀ ਵੀ ਆਉਂਦੀ ਹੈ ਨਾ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ।